ਗਲਤੀ ਨਹੀਂ ਕਰਦੇ ਜੀ। ਜੋ ਵੀ ਹੋਇਆ ਸਾਡੇ ਤੋਂ ਮਾਫ ਕਰਿਓ ਜੀ। ਅੱਗੇ ਤੋਂ ਨਹੀਂ ਇਹੋ ਜਿਹਾ ਕਰਦੇ। ਅੱਗੇ ਤੋਂ ਕਦੇ ਕਿਸੇ ਨਾਲ ਐਦਾਂ ਨਹੀਂ ਕਰਦੇ ਜੀ।
ਜੇ ਕੋਈ ਹੋਰ ਕਰਨ ਦੀ ਸੋਚ ਰਿਹਾ ਫੇਰ?
ਨਾ ਹੀ ਕਦੇ ਸੋਚੇ ਵੀ ਨਾ ਜੀ ਗਲਤੀ ਬਾਰੇ।
ਆਏ ਦਿਨ ਹੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਤੇ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਬਿਨਾਂ ਕਿਸੇ ਡਰ ਤੇ ਖੌਫ ਤੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤੇ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿਵੇਂ ਰਾਹ ਜਾਂਦੀ ਇਸ ਬੀਬੀ ਦੇ ਨਾਲ ਇਹਨਾਂ ਵੱਲੋਂ ਲੁੱਟ ਕੀਤੀ ਗਈ, ਸਨੈਚਿੰਗ ਕੀਤੀ ਜਾਂਦੀ ਹੈ ਤੇ ਬੀਬੀ ਕਿਵੇਂ ਫਿਰ ਸੜਕ ਤੇ ਮੁੱਦੇ ਮੂੰਹ ਜਾ ਡਿੱਗੀ ਹੈ। ਤੇ ਤਸਵੀਰਾਂ ਜਿਹੜੀਆਂ ਨੇ ਇਹ ਸਾਹਮਣੇ ਆਈਆਂ। ਹਾਲਾਂਕਿ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਬਦਮਾਸ਼ਾਂ ਨੂੰ ਵੀ ਕਾਬੂ ਕੀਤਾ ਗਿਆ। ਤਾਂ ਪੁਲਿਸ ਦੀ ਹਿਰਾਸਤ ਦੇ ਵਿੱਚ ਲੰਗੜਾ ਕੇ ਤੁਰਦੇ ਇਹਨਾਂ ਬੰਦਿਆਂ ਦੀ ਇਹ ਕਰਤੂਤ ਵੇਖੋ, ਕਿਵੇਂ ਰਾਹ ਜਾਂਦੀ ਮਹਿਲਾ ਤੋਂ ਸਨੈਚਿੰਗ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ ਦੇ ਕੋਲੋਂ ਸਮਾਨ ਖੋਹ ਕੇ ਫਰਾਰ ਹੁੰਦੇ ਨੇ। ਹਾਲਾਂਕਿ ਇਸ ਤੋਂ ਬਾਅਦ ਪੁਲਿਸ ਨੇ ਵੀ ਕਾਰਵਾਈ ਕਰਦਿਆਂ ਦੋਵੇਂ ਬੰਦਿਆਂ ਨੂੰ ਚੁੱਕ ਲਿਆ, ਜਿਸ ਤੋਂ ਬਾਅਦ ਇਹ ਕੈਮਰੇ ਸਾਹਮਣੇ ਹੱਥ ਜੋੜ ਕੇ ਮੁਆਫੀਆਂ ਮੰਗਦੇ ਨਜ਼ਰ ਆਏ ਨੇ। ਪਰ ਇਸ ਬੀਬੀ ਦੀਆਂ ਤਸਵੀਰਾਂ ਵੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ ਕਿ ਉਸ ਦੀ ਜਾਨ ਤੱਕ ਜਾ ਸਕਦੀ ਸੀ, ਕਿਵੇਂ ਮੂਧੇ ਮੂੰਹ ਬੀਬੀ ਸੜਕ ਤੇ ਜਾ ਡਿੱਗਦੀ ਹੈ।
ਗਲਤੀ ਨਹੀਂ ਕਰਦੇ ਜੀ। ਜੋ ਵੀ ਹੋਇਆ ਸਾਡੇ ਤੋਂ ਮਾਫ ਕਰਿਓ ਜੀ। ਅੱਗੇ ਤੋਂ ਨਹੀਂ ਇਹੋ ਜਿਹਾ ਕਰਦੇ। ਅੱਗੇ ਤੋਂ ਕਦੇ ਕਿਸੇ ਨਾਲ ਐਦਾਂ ਨਹੀਂ ਕਰਦੇ ਜੀ।
ਜੇ ਕੋਈ ਹੋਰ ਕਰਨ ਦੀ ਸੋਚ ਰਿਹਾ ਫੇਰ?
ਨਾ ਹੀ ਕਦੇ ਸੋਚੇ ਵੀ ਨਾ ਜੀ ਗਲਤੀ ਬਾਰੇ। ਗਲਤੀ ਨਹੀਂ ਕਰਦੇ ਜੀ। ਜੋ ਵੀ ਹੋਇਆ ਸਾਡੇ ਤੋਂ ਮਾਫ ਕਰਿਓ ਜੀ। ਅੱਗੇ ਤੋਂ ਨਹੀਂ ਇਹੋ ਜਿਹਾ ਕਰਦੇ। ਅੱਗੇ ਤੋਂ ਕਦੇ ਕਿਸੇ ਨਾਲ ਐਦਾਂ ਨਹੀਂ ਕਰਦੇ ਜੀ।
ਜੇ ਕੋਈ ਹੋਰ ਕਰਨ ਦੀ ਸੋਚ ਰਿਹਾ ਫੇਰ?
ਨਾ ਹੀ ਕਦੇ ਸੋਚੇ ਵੀ ਨਾ ਜੀ ਗਲਤੀ ਬਾਰੇ।
ਆਏ ਦਿਨ ਹੀ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਤੇ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਬਿਨਾਂ ਕਿਸੇ ਡਰ ਤੇ ਖੌਫ ਤੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤੇ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਕਿਵੇਂ ਰਾਹ ਜਾਂਦੀ ਇਸ ਬੀਬੀ ਦੇ ਨਾਲ ਇਹਨਾਂ ਵੱਲੋਂ ਲੁੱਟ ਕੀਤੀ ਗਈ, ਸਨੈਚਿੰਗ ਕੀਤੀ ਜਾਂਦੀ ਹੈ ਤੇ ਬੀਬੀ ਕਿਵੇਂ ਫਿਰ ਸੜਕ ਤੇ ਮੁੱਦੇ ਮੂੰਹ ਜਾ ਡਿੱਗੀ ਹੈ। ਤੇ ਤਸਵੀਰਾਂ ਜਿਹੜੀਆਂ ਨੇ ਇਹ ਸਾਹਮਣੇ ਆਈਆਂ। ਹਾਲਾਂਕਿ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਬਦਮਾਸ਼ਾਂ ਨੂੰ ਵੀ ਕਾਬੂ ਕੀਤਾ ਗਿਆ। ਤਾਂ ਪੁਲਿਸ ਦੀ ਹਿਰਾਸਤ ਦੇ ਵਿੱਚ ਲੰਗੜਾ ਕੇ ਤੁਰਦੇ ਇਹਨਾਂ ਬੰਦਿਆਂ ਦੀ ਇਹ ਕਰਤੂਤ ਵੇਖੋ, ਕਿਵੇਂ ਰਾਹ ਜਾਂਦੀ ਮਹਿਲਾ ਤੋਂ ਸਨੈਚਿੰਗ ਦੀ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਉਸ ਦੇ ਕੋਲੋਂ ਸਮਾਨ ਖੋਹ ਕੇ ਫਰਾਰ ਹੁੰਦੇ ਨੇ। ਹਾਲਾਂਕਿ ਇਸ ਤੋਂ ਬਾਅਦ ਪੁਲਿਸ ਨੇ ਵੀ ਕਾਰਵਾਈ ਕਰਦਿਆਂ ਦੋਵੇਂ ਬੰਦਿਆਂ ਨੂੰ ਚੁੱਕ ਲਿਆ, ਜਿਸ ਤੋਂ ਬਾਅਦ ਇਹ ਕੈਮਰੇ ਸਾਹਮਣੇ ਹੱਥ ਜੋੜ ਕੇ ਮੁਆਫੀਆਂ ਮੰਗਦੇ ਨਜ਼ਰ ਆਏ ਨੇ। ਪਰ ਇਸ ਬੀਬੀ ਦੀਆਂ ਤਸਵੀਰਾਂ ਵੇਖ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ ਕਿ ਉਸ ਦੀ ਜਾਨ ਤੱਕ ਜਾ ਸਕਦੀ ਸੀ, ਕਿਵੇਂ ਮੂਧੇ ਮੂੰਹ ਬੀਬੀ ਸੜਕ ਤੇ ਜਾ ਡਿੱਗਦੀ ਹੈ।
ਗਲਤੀ ਨਹੀਂ ਕਰਦੇ ਜੀ। ਜੋ ਵੀ ਹੋਇਆ ਸਾਡੇ ਤੋਂ ਮਾਫ ਕਰਿਓ ਜੀ। ਅੱਗੇ ਤੋਂ ਨਹੀਂ ਇਹੋ ਜਿਹਾ ਕਰਦੇ। ਅੱਗੇ ਤੋਂ ਕਦੇ ਕਿਸੇ ਨਾਲ ਐਦਾਂ ਨਹੀਂ ਕਰਦੇ ਜੀ।
ਜੇ ਕੋਈ ਹੋਰ ਕਰਨ ਦੀ ਸੋਚ ਰਿਹਾ ਫੇਰ?
ਨਾ ਹੀ ਕਦੇ ਸੋਚੇ ਵੀ ਨਾ ਜੀ ਗਲਤੀ ਬਾਰੇ।